ਪੰਜਾਬੀ ਗਾਇਕ diljit dosanjh ਦਾ ਵੱਖ-ਵੱਖ ਸੂਬਿਆਂ ਦੇ ਵਿੱਚ, ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜਾ ਟੂਰ ਚੱਲ ਰਿਹਾ ਤੇ ਹੁਣ ਜਿਹੜਾ diljit dosanjh ਹੈ ਉਹ ਇੰਡੀਆ ਦੇ ਵਿੱਚ ਟੂਰ ਕਰ ਰਿਹਾ ਤੇ ਕੱਲ੍ਹ ਪੰਦਰਾਂ ਨਵੰਬਰ ਨੂੰ ਜਿਹੜਾ ਉਸਦਾ ਸ਼ੋਅ ਹੈ ਉਹ ਹੈਦਰਾਬਾਦ ਹੋਣ ਜਾ ਰਿਹਾ। ਪਰ ਇਸ ਸ਼ੋਅ ਤੋਂ ਪਹਿਲਾਂ ਹੀ ਜਿਹੜਾ diljit dosanjh ਨੂੰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਜਿਹੜਾ ਸਾਇਰਾਬਾਦ ਵੂਮਨ ਐਂਡ ਚਿਲਡਰਨ ਵਿਭਾਗ ਹੈ ਉਸ ਦੇ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ diljit dosanjh ਨੇ ਉਹ ਹੁਣ ਆਪਣੀ ਸਟੇਜ ਤੇ ਬੱਚਿਆਂ ਨੂੰ ਨਹੀਂ ਬੁਲਾ ਸਕਦੇ, ਕਿਉਂਕਿ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ diljit dosanjh ਦੀਆਂ ਸਟੇਜਾਂ ਦੇ ਉੱਪਰ ਬੱਚੇ ਨੇ ਉਹ diljit dosanjh ਦੇ ਨਾਲ ਭੰਗੜਾ ਪਾਉਂਦੇ ਹੋਏ, ਨੱਚਦੇ ਹੋਏ ਨਜ਼ਰ ਆਉਂਦੇ ਨੇ। ਪਰ ਹੁਣ ਜਿਹੜਾ ਵੂਮਨ ਐਂਡ ਚਿਲਡਰਨ ਵਿਭਾਗ ਆ ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ diljit dosanjh ਉਹਨਾਂ ਨੂੰ ਸਟੇਜ ਤੇ ਬੁਲਾਉਂਦੇ ਨੇ ਤਾਂ ਸਟੇਜ ਤੇ ਜਿਹੜਾ ਸਾਊਂਡ ਸਿਸਟਮ ਆ ਉਹ ਬਹੁਤ ਵੱਡਾ ਲੱਗਿਆ ਹੁੰਦਾ, ਜਿਸ ਦੇ ਕਾਰਨ ਜਿਹੜਾ ਬੱਚਿਆਂ ਨੂੰ ਕਈ ਦਿੱਕਤਾਂ, ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤੇ ਹੁਣ ਇੱਕ ਨੋਟਿਸ ਜਾਰੀ ਹੋਇਆ ਪੰਜਾਬੀ ਸਿੰਗਰ diljit dosanjh ਨੂੰ ਕਿ ਹੁਣ ਉਹ ਸਟੇਜ ਤੇ ਜਿਹੜੇ ਬੱਚਿਆਂ ਨੂੰ ਨਹੀਂ ਬੁਲਾ ਸਕਦੇ। ਅਕਸਰ ਉਹਨਾਂ ਦੀਆਂ ਸਟੇਜਾਂ ਤੇ ਬੱਚਿਆਂ ਨੂੰ ਦੇਖਦੇ ਸੀ। ਤੇ ਨਾਲ ਹੀ ਇਸ ਨੋਟਿਸ ਦੇ ਵਿੱਚ ਜਿਹੜਾ ਗਨ ਕਲਚਰ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਗਾਉਣ ਤੇ ਵੀ ਪਾਬੰਦੀ ਲਗਾਈ ਗਈ ਆ। ਹਾਲਾਂਕਿ diljit dosanjh ਪੂਰੇ ਇੰਡੀਆ ਦੇ ਵਿੱਚ, ਚਾਹੇ ਉਹ ਦਿੱਲੀ ਹੋਵੇ, ਪੰਜਾਬ ਹੋਵੇ, ਕਾਫੀ ਜਗ੍ਹਾ ਤੇ ਜਿਹੜੇ ਟੂਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜਾ ਉਹਨਾਂ ਦਾ ਭਲਕੇ ਟੂਰ ਹੈ ਉਹ ਹੈਦਰਾਬਾਦ ਦੇ ਵਿੱਚ ਆ। ਹੈਦਰਾਬਾਦ ਟੂਰ ਤੋਂ ਪਹਿਲਾਂ ਹੀ diljit dosanjh ਅਤੇ ਉਸਦੀ ਟੀਮ ਨੂੰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਹੁਣ ਉਹਨਾਂ ਤੇ ਪਾਬੰਦੀਆਂ ਲੱਗਣ ਜਾ ਰਹੀਆਂ ਨੇ। ਨੋਟਿਸ ਜਾਰੀ ਹੋਇਆ ਹੈ ਕਿ ਕੁਝ ਚੀਜ਼ਾਂ ਨੂੰ ਲੈ ਕੇ ਜਿਹੜੀ ਮਨਾਹੀ ਕੀਤੀ ਗਈ ਹੈ। diljit dosanjh ਨੂੰ ਬੱਚਿਆਂ ਨੂੰ ਸਟੇਜ ਤੇ ਬੁਲਾਉਣ ਲਈ ਮਨਾਹੀ ਕੀਤੀ ਗਈ ਹੈ, ਕਿਉਂਕਿ ਤੁਸੀਂ ਅਕਸਰ ਦੇਖਦੇ ਸੀ ਕਿ diljit dosanjh ਜਦੋਂ ਗਾਉਂਦੇ ਸੀ ਤਾਂ ਉਹਨਾਂ ਦੀਆਂ ਸਟੇਜਾਂ ਤੇ ਬੱਚੇ ਉਹਨਾਂ ਦੇ ਨਾਲ ਪਰਫਾਰਮ ਕਰਦੇ ਹੋਏ ਨਜ਼ਰ ਆਉਂਦੇ ਸੀ, ਭੰਗੜਾ ਪਾਉਂਦੇ ਹੋਏ ਨਜ਼ਰ ਆਉਂਦੇ ਸੀ, ਨੱਚਦੇ ਹੋਏ ਨਜ਼ਰ ਆਉਂਦੇ ਸੀ। ਪਰ ਹੁਣ diljit dosanjh ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਹੁਣ ਸਟੇਜ ਤੇ ਬੱਚਿਆਂ ਨੂੰ ਨਹੀਂ ਬੁਲਾ ਸਕਦੇ। ਪਾਬੰਦੀ ਲਾਈ ਗਈ ਹੈ ਕਿਉਂਕਿ ਸਾਊਂਡ ਸਿਸਟਮ ਬਹੁਤ ਜ਼ਿਆਦਾ ਹੈਵੀ ਲੱਗੇ ਹੁੰਦੇ ਨੇ, ਵੱਡੇ ਲੱਗੇ ਹੁੰਦੇ ਨੇ, ਜਿਸ ਕਾਰਨ ਬੱਚਿਆਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕੰਨਾਂ ਦੀ ਬਿਮਾਰੀ ਹੋ ਸਕਦੀ ਹੈ, ਹੋਰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਇਸ ਕਰਕੇ ਦਿਲਜੀਤ ਨੂੰ ਸਾਇਰਾਬਾਦ ਵੂਮਨ ਐਂਡ ਚਿਲਡਰਨ ਵਿਭਾਗ ਦੇ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ। ਇਸ ਨੋਟਿਸ ਦੇ ਵਿੱਚ ਗਨ ਕਲਚਰ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਗਾਉਣ ਤੇ ਵੀ ਪਾਬੰਦੀ ਲਗਾਈ ਗਈ ਹੈ। diljit dosanjh ਪੂਰੀ ਵਰਲਡ ਦੇ ਵਿੱਚ ਜਿਹੜਾ ਟੂਰ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਵੱਖ-ਵੱਖ ਦੇਸ਼ਾਂ 'ਚ, ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਜਿਹੜੇ ਆਪਣੇ ਸ਼ੋਅ ਕਰਦੇ ਹੋਏ ਨਜ਼ਰ ਆ ਰਹੇ ਸੀ। ਪਰ ਹੁਣ ਇਹਨਾਂ ਸ਼ੋਆਂ ਤੇ ਕਿਤੇ ਨਾ ਕਿਤੇ ਵਿਰਾਮ ਜ਼ਰੂਰ ਲੱਗਣ ਜਾ ਰਿਹਾ, ਕਿਉਂਕਿ ਵੱਡਾ ਝਟਕਾ ਦਿੱਤਾ ਗਿਆ ਸਾਇਰਾਬਾਦ ਵੂਮੈਨ ਐਂਡ ਚਿਲਡਰਨ ਵਿਭਾਗ ਦੇ ਵੱਲੋਂ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਹਾਡੇ ਵੱਲੋਂ ਸ਼ੋਅ ਕੀਤਾ ਜਾਵੇ, ਨਾ ਤਾਂ ਤੁਸੀਂ ਬੱਚਿਆਂ ਨੂੰ ਸਟੇਜ ਤੇ ਬੁਲਾਵੋਗੇ ਅਤੇ ਨਾ ਹੀ ਗਨ ਕਲਚਰ ਅਤੇ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਗਾਵੋਗੇ। diljit dosanjh ਤੇ ਨੋਟਿਸ ਜਾਰੀ ਹੋਇਆ, ਵੱਡੀ ਖਬਰ ਹੈ।